ਇੱਕ ਨਾ ਵੀਰ ਬੱਚਿਆਂ ਨੂੰ ਪੜ੍ਹਾਉਂਦਾ ਪੜ੍ਹਾਉਂਦਾ ਬੜੀ ਪਿਆਰੀ ਗੱਲ ਸੁਣਾ ਰਿਹਾ ਸੀ। ਉਹ ਕਹਿੰਦਾ ਜਹਾਜ਼ ਵਿੱਚ ਸਵਾਰੀਆਂ ਸਫ਼ਰ ਕਰ ਰਹੀਆਂ ਨੇ, ਇੱਕ ਛੋਟੀ ਜਿਹੀ ਲੜਕੀ ਬੈਠੀ ਹੈ ਤੇ ਉਹ ਆਪਣੀ ਇੱਕ ਕਿਤਾਬ ਪੜ੍ਹ ਰਹੀ ਹੈ, ਚੁਟਕਲਿਆਂ ਵਾਲੀ ਕਿਤਾਬ ਹੈ। ਉਹ ਪੜ੍ਹ ਲੈਂਦੀ ਹੈ ਤੇ ਹੱਸੀ ਜਾਂਦੀ ਹੈ ਕੱਲੂਈ। ਪਰ ਕਹਿੰਦੇ ਜਹਾਜ਼ ਸੀ ਜਿਹੜਾ ਡਾਵਾਂਡੋਲ ਹੋ ਗਿਆ। ਉਹਨਾਂ ਨੇ ਦੱਸਿਆ ਵੀ ਜਹਾਜ਼ ਨੂੰ ਬਹੁਤ ਖਤਰਾ ਹੈ, ਅਸੀਂ ਕਿਤੇ ਜਗ੍ਹਾ ਮਿਲੇ ਤੇ ਜਹਾਜ਼ ਨੂੰ ਖੜਾਉਣ ਦੀ ਕੋਸ਼ਿਸ਼ ਕਰਾਂਗੇ, ਬਚਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਖਤਰੇ ਵਿੱਚ ਹੈ ਜਹਾਜ਼ ਬਹੁਤ। ਉਹ ਫੇਰ ਆਪਣੀ ਗੱਲ ਕਿਤਾਬ ਵਿੱਚ ਸੁਰਤ ਸੀ ਪੜ੍ਹਿਆ ਕਰੇ, ਫੇਰ ਹੱਸ ਪਿਆ ਕਰੇ। ਸਭ ਉਹ ਕਹਿੰਦੇ ਵੀ ਸਾਡੇ ਵੱਸ ਤੋਂ ਬਾਹਰ ਹੈ, ਵੀ ਹੁਣ ਤੇ ਰੱਬ ਹੀ ਰਾਖਾ ਹੈ। ਆਖੋ ਸਤਨਾਮ। ਬਿਲਕੁਲ ਖਤਰ ਖਤਰੇ ਵਿੱਚ ਹੈ ਕੰਮ, ਪਰ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ ਕਿ ਬਚਤ ਰਹਿ ਜਾਏ। ਤੇ ਜਦੋਂ ਜਹਾਜ਼ ਪਿੱਛੇ ਜੇ ਨਹੀਂ ਜਹਾਜ਼ ਨੂੰ ਅੱਗ ਲੱਗ ਗਈ ਸੀ ਤੇ ਬੜਾ ਨੁਕਸਾਨ ਹੋਇਆ। ਤੇ ਸਾਧ ਸੰਗਤ ਜੀ, ਉਹ ਜਦੋਂ ਸਭ ਲੋਕ ਰੌਲਾ ਪਾਉਂਦੇ ਆ, ਚੀਕਾਂ ਮਾਰਦੇ ਆ, ਪਰ ਹੌਲੀ ਹੌਲੀ ਬਚਤ ਰਹਿ ਗਈ। ਉਹ ਜਹਾਜ਼ ਸੀ ਜਿਹੜਾ ਸਹੀ ਜਗ੍ਹਾ ਤੇ ਉਤਰ ਗਿਆ। ਇਹ ਮਗਰ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਸਾਰੀਆਂ ਸਵਾਰੀਆਂ ਜਿਹੜੀਆਂ ਡਰਦੀਆਂ ਸੀ, ਚੀਕਾਂ ਮਾਰਦੀਆਂ ਸੀ, ਲੋਕ ਰੌਲਾ ਪਾਉਂਦੇ ਸੀ, ਪਰ ਤੂੰ ਆਰਾਮ ਨਾਲ ਬੈਠੀ ਆਪਣੀ ਕਿਤਾਬ ਪੜ੍ਹੀ ਗਈ, ਤੈਨੂੰ ਡਰ ਨਹੀਂ ਲੱਗਿਆ? ਉਹ ਪਤਾ ਕੀ ਕਹਿੰਦੀ? ਉਹ ਕਹਿੰਦੀ ਜਿਹੜਾ ਜਹਾਜ਼ ਚਲਾ ਰਿਹਾ ਸੀ ਨਾ, ਉਹ ਮੇਰਾ ਡੈਡੀ ਹੈ, ਮੇਰਾ ਪਿਓ ਆ। ਜਦੋਂ ਮੇਰਾ ਪਿਓ ਜਹਾਜ਼ ਚਲਾਉਂਦਾ ਸੀ ਫਿਰ ਮੈਨੂੰ ਕਾਹਦਾ ਡਰ ਆ? ਆਖੋ ਸਤਨਾਮ। ਇਹ ਜ਼ਿੰਦਗੀ ਦੀ ਬੇੜੀ ਪਰਮਾਤਮਾ ਚਲਾ ਰਿਹਾ, ਪਰਮਾਤਮਾ ਦੇ ਹੱਥ ਵਿੱਚ ਹੈ। ਫਿਰ ਜਿਹੜੇ ਉਹਦੇ ਬੱਚੇ ਆ ਭਰੋਸਾ ਰੱਖਦੇ ਆ, ਫਿਰ ਉਹਨਾਂ ਨੂੰ ਕਾਹਦਾ ਡਰ ਹੈ? ਆਖੋ ਸਤਨਾਮ। ਉਹ ਕਹਿੰਦੀ ਮੇਰੇ ਅੰਦਰ ਭਰੋਸਾ ਸੀ, ਮੇਰਾ ਪਿਓ ਹੈ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ ਤਾਂ ਪਉ ਕੇਹਾ ਕਾੜਾ ਜੀਉ। ਮੈਨੂੰ ਕਾਹਦਾ ਡਰ ਹੈ? ਇਸ ਸੰਸਾਰ ਦੀ ਬੇੜੀ ਨੂੰ ਪਰਮਾਤਮਾ ਚਲਾ ਰਿਹਾ, ਅਸੀਂ ਵਿੱਚ ਰਹਿ ਰਹੇ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਆ, ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨੂੰ ਕੋਈ ਡਰ ਨਹੀਂ ਰਹਿੰਦਾ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਪਰਮਾਤਮਾ ਦੀ ਸ਼ਰਨ ਪਿਆ ਮਨੁੱਖ ਦੇ ਸਾਰੇ ਡਰ ਖਤਮ ਹੋ ਜਾਂਦੇ ਆ, ਸਾਰੇ ਡਰ ਲਹਿ ਜਾਂਦੇ ਆ, ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਆ ਤੇ ਉਹ ਆਤਮਿਕ ਅਡੋਲਤਾ ਵਿੱਚ ਆ ਜਾਂਦਾ ਹੈ।
ਜਦੋਂ ਗੁਰੂ ਦਿਆਲ ਹੋ ਜਾਂਦਾ ਹੈ, ਗੁਰੂ ਦਾ ਧਿਆਨ ਧਰਦਾ ਹੈ, ਦਿਆਲ ਹੋਆ ਪਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ। ਪੂਰੇ ਸਤਿਗੁਰੂ ਨੂੰ ਧਿਆਉਣਾ ਭਾਵ ਪੂਰੇ ਗੁਰੂ ਜੀ ਦਾ ਧਿਆਨ ਧਰਨਾ, ਉਹਦੇ ਉੱਤੇ ਮਾਲਕ ਪ੍ਰਮਾਤਮਾ ਦਇਆਵਾਨ ਹੋ ਜਾਂਦਾ ਹੈ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਤੂੰ ਮੇਰਾ ਮਾਲਕ ਹੈ, ਤੂੰ ਮੈਨੂੰ ਸਭ ਦਾਤਾਂ ਦੇਣ ਵਾਲਾ ਹੈ। ਉਹਦੇ ਅੱਗੇ ਅਰਦਾਸ ਕਰਿਆ ਕਰੋ। ਦੁੱਖ ਹੈ ਨਾ ਪਿਆਰਿਓ, ਗਰੀਬੀ ਹੈ, ਮਨੋਂ ਤਨੋਂ ਆ ਕੇ ਅਰਦਾਸ ਕਰਿਆ ਕਰੋ। ਤੇ ਕੱਲ ਵੀ ਸੁਣਿਆ ਸੀ ਵੀ ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ। ਸੇਵਾ ਤੇ ਸਿਮਰਨ ਨਾਲ ਹੀ ਸਾਡੇ ਦੁੱਖ ਕੱਟੇ ਜਾਣੇ ਆ। ਆਖੋ ਸਤਨਾਮ। ਸੇਵਾ ਤੇ ਸਿਮਰਨ ਨਾਲ। ਦਿਆਲ ਹੋਆ ਪਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ, ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਮਾਤਮਾ, ਮੇਰੇ ਉੱਤੇ ਮਿਹਰ ਕਰੋ, ਮੈਂ ਤੇਰੇ ਪ੍ਰੇਮ ਰੰਗ ਵਿੱਚ ਰੰਗਿਆ, ਤੇਰੇ ਰੰਗ ਵਿੱਚ ਰੰਗਿਆ ਜਾਵਾਂ ਤੇ ਤੇਰੇ ਗੁਣਾਂ ਨੂੰ ਗਾਉਂਦਾ ਰਵਾਂ। ਹਮੇਸ਼ਾ ਤੇਰੇ ਗੁਣਾਂ ਨੂੰ ਗਾਉਂਦਾ ਰਵਾਂ, ਦੁਨੀਆ ਦਾ ਭਲਾ ਕਰਦਾ ਰਵਾਂ। ਕਦੇ ਐਸਾ ਕਿਸੇ ਦਾ ਦਿਲ ਨਾ ਦੁਖਾਈਏ, ਕੋਈ ਪਾਪ ਨਾ ਕਰੀਏ, ਨਹੀਂ ਤਾਂ ਫਿਰ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦਰਾ ਖੇਤ। ਜਿਹੋ ਜਿਹਾ ਬੀਜਾਂਗੇ ਵੱਢਣਾ ਪੈਂਦਾ ਹੀ ਹੈ। ਕਿਸੇ ਗਰੀਬ ਇਨਸਾਨ ਨਾਲ ਧੱਕਾ, ਕਿਸੇ ਜਾਨਵਰ ਨਾਲ ਧੱਕਾ ਤੇ ਕਿਸੇ ਦਾ ਦਿਲ ਦੁਖਾਣਾ, ਫਿਰ ਉਹ ਐਸੀ ਕਈ ਵਾਰੀ ਦਰਸੀਸ ਮੂੰਹ ਵਿੱਚੋਂ ਨਿਕਲ ਜਾਂਦੀ ਹੈ। ਕਹਿੰਦੇ ਆ ਨਾ, ਦੁਖੀ ਬੰਦੇ ਦੀ ਆਵਾਜ਼ ਹੈ ਜਿਹੜੀ, ਫਿਰ ਉਹ ਕਿਸੇ ਨੂੰ ਕੋਈ ਦੁੱਖ ਦਿੰਦਾ ਜਦੋਂ ਪਰਮਾਤਮਾ ਤੱਕ ਪਹੁੰਚ ਜਾਂਦੀ ਹੈ। ਆਖੋ ਸਤਨਾਮ। ਇਸ ਰਸਨਾ ਨਾਲ ਕਿਸੇ ਦਾ ਦਿਲ ਨਹੀਂ ਦੁਖਾਉਣਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਸਤਿਗੁਰੂ ਜੀ, ਮੈਂ ਤੇਰੇ ਰੰਗ ਵਿੱਚ ਰੰਗ ਕੇ ਤੇਰੇ ਗੁਣਾਂ ਨੂੰ ਗਾਉਂਦਾ ਰਵਾਂ। ਐਸੀ ਮੇਰੇ ਤੇ ਕਿਰਪਾ ਕਰੋ, ਐਸੀ ਮੇਰੇ ਤੇ ਰਹਿਮਤ ਕਰੋ। ਸਤਿਗੁਰੂ ਜੀ ਬੈਠੇ ਆ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਰੋਜ਼ ਆ ਕੇ ਨਾ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਖੜ ਕੇ ਮੱਥਾ ਟੇਕਿਆ ਕਰ। ਰੋਜ਼ ਆ ਕੇ ਦਸ ਮਿੰਟ ਗੁਰੂ ਜੀ ਦੇ ਚਰਨਾਂ ਵਿੱਚ ਬੈਠਿਆ ਕਰ। ਕਿਤੇ ਆਪਣੇ ਆਪ ਨੂੰ ਵੇਖਿਆ ਕਰ, ਆਪਣੇ ਔਗਣ ਫਰੋਲਿਆ ਕਰ ਤੇ ਦੂਜਿਆਂ ਦੇ ਔਗਣ ਹੀ ਨਾ ਵੇਖਦਾ ਰਵੀਂ। ਆਖੋ ਸਤਨਾਮ।
ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰੂ ਜੀ ਨੇ ਸਾਰੇ ਸੁੱਖਾਂ ਦਾ ਖਜ਼ਾਨਾ ਨਾਮ ਪੱਕਾ ਕਰ ਦਿੱਤਾ ਨਾ, ਤਾਂ ਉਹਦੀ ਸਾਰੀ ਫਿਰ ਚਿੰਤਾ ਦੂਰ ਹੋ ਜਾਂਦੀ ਹੈ। ਆਖੋ ਸਤਨਾਮ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਅਬਿਨਾਸੀ ਪਰਮੇਸ਼ਵਰ ਪਰਮਾਤਮਾ ਮਿਹਰ ਕਰਕੇ ਉਹਨੂੰ ਆਪਣਾ ਬਣਾ ਲੈਂਦਾ ਹੈ, ਜਿਹੜੇ ਉਹਦੇ ਬਣ ਜਾਂਦੇ ਨੇ। ਫਿਰ ਜਿਹੜਾ ਉਹਦਾ ਆਪਣਾ ਬਣ ਜਾਂਦਾ, ਫਿਰ ਸਤਿਗੁਰੂ ਤੇ ਕਿਰਪਾ ਕਰਦੇ ਆ, ਜੋ ਮੰਗੈ ਠਾਕੁਰ ਆਪਣੇ ਤੇ। ਆਪਣੇ ਤੇ ਲਿਖਿਆ ਨਾ, ਜਦੋਂ ਉਹਦੇ ਨਾਲ ਸਾਂਝ ਪਾ ਲਈ, ਜਦੋਂ ਜਾਣ ਪਛਾਣ ਬਣ ਗਈ ਗੁਰੂ ਨਾਲ, ਜਾਣ ਪਛਾਣ ਤੋਂ ਬਿਨਾਂ ਹੁਣ ਕੌਣ ਦਿੰਦਾ ਕੁਛ? ਅਣਜਾਣ ਬੰਦੇ ਨੂੰ ਤੇ ਘਰੇ ਵੀ ਨਹੀਂ ਵਾੜਦਾ ਕੋਈ, ਤੇ ਦੇਣਾ ਕੁਛ ਕੀ ਆ? ਕਹਿੰਦਾ ਮੈਂ ਜਾਣਦਾ ਨਹੀਂ, ਤੂੰ ਕੋਈ ਗਵਾਹ ਲੈ ਕੇ ਆਪਣਾ, ਫਿਰ ਫਿਰ ਤੈਨੂੰ ਚੀਜ਼ ਮਿਲੇਗੀ। ਜਦੋਂ ਗੁਰੂ ਨਾਲ ਸਾਂਝ ਪੈ ਜਾਂਦੀ ਹੈ, ਗੁਰੂ ਨੂੰ ਆਪਣਾ ਬਣਾ ਲੈਂਦਾ ਨਾ ਸੇਵਕ, ਫਿਰ ਸੇਵਕ ਦੀ ਮਦਦ ਕਰਦਾ ਹੈ ਗੁਰੂ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸਭ ਕੁਛ ਪਰਮਾਤਮਾ ਦਿੰਦਾ ਹੈ ਨਾ, ਤਾਂ ਕੋ ਬਿਗਨ ਨਾ ਕੋਊ ਲਾਗੈ। ਜੋ ਸਤਿਗੁਰ ਆਪਣਾ ਰਾਖੇ। ਮਹਾਰਾਜ ਕਹਿੰਦੇ ਆਪਣੇ ਗੁਰੂ ਨੇ ਜਿਸ ਮਨੁੱਖ ਦੀ ਰੱਖਿਆ ਕੀਤੀ ਹੈ ਤੇ ਉਹਨੂੰ ਆਤਮਿਕ ਜੀਵਨ ਦੇ ਰਸਤੇ ਵਿੱਚ ਕੋਈ ਰੁਕਾਵਟ ਹੀ ਨਹੀਂ ਆਉਂਦੀ। ਤਾਂ ਕੋ ਬਿਗਨ ਨਾ ਕੋਊ ਲਾਗੈ। ਰੋਜ਼ ਸਾਨੂੰ ਸਮਝਾਉਂਦੇ ਆ ਵੀ ਤੂੰ ਭਰੋਸਾ ਬਣਾ ਗੁਰੂ ਤੇ, ਐਵੇਂ ਨਾ ਇੱਕ ਗੁਰੂ ਨੂੰ ਛੱਡ ਕੇ ਥਾਂ ਥਾਂ ਤੁਰਿਆ ਫਿਰਿਆ ਕਰ। ਇਦੂ ਵਧੀਆ ਗਿਆਨ ਤੈਨੂੰ ਕੌਣ ਦੇ ਦੇਗਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬੋਲ ਕੇ ਗਿਆਨ ਦਿੰਦੇ ਆ। ਇਹੀ ਗੁਰੂ ਦੀਆਂ ਗੱਲਾਂ ਸੁਣਾ ਸੁਣਾ ਕੇ ਸਾਨੂੰ ਲੋਕ ਲੁੱਟ ਰਹੇ ਨੇ, ਸ਼ਰੀਰਾਂ ਮਗਰ ਲਾ ਲੈਂਦੇ ਨੇ ਜਿਹੜੇ, ਉਹਨਾਂ ਦੀ ਗੱਲ ਕਰਦਾ ਮੈਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਦੇ ਆ, ਉਹਨਾਂ ਦੀ ਗੱਲ ਨਹੀਂ। ਗੁਰਸਿੱਖ ਦਾ ਸਤਿਕਾਰ ਕਰਨਾ, ਗੁਰਸਿੱਖ ਨੇ ਸੇਧ ਦੇਣੀ ਹੁੰਦੀ ਹੈ, ਆਪਣੇ ਨਾਲ ਨਹੀਂ ਜੋੜਨਾ ਹੁੰਦਾ, ਗੁਰੂ ਨਾਲ ਜੋੜਨਾ।
ਲੱਖੂ ਧਾੜਵੀ ਵਰਗਿਆਂ ਨੂੰ ਭਾਈ ਪੁਰਾਣੇ ਨੇ ਜੋੜਿਆ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਨਾਲ ਜੋੜਿਆ, ਆਪਣੇ ਨਾਲ ਨਹੀਂ ਜੋੜਿਆ। ਆਖੋ ਸਤਨਾਮ। ਕਿਹਦੇ ਨਾਲ ਜੋੜਿਆ ਜੀ? ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਨਾਲ ਜੋੜਿਆ। ਇਸ ਤਰ੍ਹਾਂ ਇਹ ਖਿਆਲ ਰੱਖਿਆ ਕਰੋ ਕਿ ਜੁੜਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜਨਾ ਹੈ, ਜਿਹੜੇ ਗੁਰਤਾ ਗੱਦੀ ਤੇ ਬਿਰਾਜਮਾਨ ਨੇ ਪ੍ਰਤੱਖ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਖੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਿੱਖ ਦਾ ਸਤਿਕਾਰ ਕਰਨਾ, ਫਤਿਹ ਬੁਲਾਣੀ ਹੈ, ਦੋਨੇ ਹੱਥ ਜੋੜ ਕੇ ਮਦਦ ਕਰਨੀ ਹੈ। ਗੁਰਸਿੱਖ ਦੇ ਗੁਰਸਿੱਖ ਗੁਰਸਿੱਖਾਂ ਨਾਲ ਖੜਦੇ ਹੈ, ਪਰ ਆਪਣੀ ਆਤਮਾ ਪਰਮਾਤਮਾ ਨਾਲ, ਗੁਰੂ ਨਾਲ, ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਗੁਰੂ ਦੇ ਦਰਸ਼ਨ ਕਰਨੇ ਹਨ। ਸ਼ਬਦ ਗੁਰੂ ਸੁਰਤ ਤੁਨ ਚੇਲਾ। ਸ਼ਬਦ ਤੇ ਸੁਰਤ ਦਾ ਮੇਲ ਸਿੱਖੀ ਹੈ, ਸਿੱਖੀ ਨਾਲ ਜੁੜਨਾ ਹੈ। ਪਾਤਸ਼ਾਹ ਕਹਿੰਦੇ ਬਿਘਨ ਹੀ ਨਹੀਂ ਲੱਗਦਾ ਕੋਈ। ਜਦੋਂ ਚਰਨ ਕਮਲ ਵਸੇ ਹਿਰਦੇ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਜਦੋਂ ਪ੍ਰਮਾਤਮਾ ਦੇ ਕੌਲ ਫੁੱਲਾਂ ਵਰਗੇ ਕੋਮਲ ਚਰਨ ਹਿਰਦੇ ਵਿੱਚ ਵਸ ਗਏ। ਕੱਲ ਵੀ ਇਦਾਂ ਦਾ ਸ਼ਬਦ ਆਪਾਂ ਪੜ੍ਹਿਆ ਨਾ, ਇੱਥੇ ਮਹਾਰਾਜ ਕਹਿੰਦਾ ਚਰਨ ਕਮਲ ਵਸੇ ਹਿਰਦੇ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਪਰਮਾਤਮਾ ਦੇ ਕੌਲ ਫੁੱਲਾਂ ਵਰਗੇ ਕੋਮਲ ਚਰਨ ਉਹਦੇ ਹਿਰਦੇ ਵਿੱਚ ਆ ਵਸਦੇ ਹਨ ਤੇ ਉਹ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਹਰੀ ਨਾਮ ਦਾ ਰਸ ਹੈ ਜਿਹੜਾ ਉਹਨੂੰ ਚੱਖਦਾ ਹੈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਜਿਸ ਪਰਮਾਤਮਾ ਨੇ ਹਰ ਵੇਲੇ ਤੇਰੇ ਮਨ ਦੀ ਹਰੇਕ ਕਾਮਨਾ ਪੂਰੀ ਕੀਤੀ, ਸੇਵਕਾਂ ਵਾਂਗ ਉਹਦੀ ਸੇਵਾ ਭਗਤੀ ਕਰਦਾ ਰਹੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਜਿਸ ਪਰਮਾਤਮਾ ਨੇ ਹਰ ਵੇਲੇ ਤੇਰੇ ਮਨ ਦੀ ਹਰੇਕ ਕਾਮਨਾ ਪੂਰੀ ਕੀਤੀ, ਸੇਵਕਾਂ ਵਾਂਗੂ ਉਹਦੀ ਸੇਵਾ ਕਰਿਆ ਕਰ। ਅਕਿਰਤ ਘਣ ਨਾ ਬਣ। ਮਹਾਰਾਜ ਕਹਿੰਦੇ ਆ ਕੋਈ ਥੋੜੀ ਜਿਹੀ ਮਦਦ ਕਰ ਦੇ ਨਾ ਸਾਡੀ, ਥੋੜਾ ਜਿਹਾ ਧਨ ਪਦਾਰਥ ਦੇ ਦੇ ਕਿਸੇ ਟਾਈਮ ਤੇ, ਆਪਾਂ ਕਹਿੰਦੇ ਆ ਉਹਨੇ ਗੁਣ ਕੀਤਾ ਮੇਰੇ ਤੇ ਬੜਾ ਵੱਡਾ। ਤੇ ਗੁਣ ਇੱਕ ਵਾਰੀ ਹੁੰਦਾ, ਗੁਣ ਭੁੱਲਣਾ ਨਹੀਂ ਚਾਹੀਦਾ। ਤੇ ਫਿਰ ਗੁਰੂ ਨੇ ਕਿੰਨੇ ਗੁਣ ਕੀਤੇ ਆ ਸਾਡੇ ਤੇ, ਭੁੱਲਣੇ ਚਾਹੀਦੇ ਆ ਕਿ ਨਹੀਂ ਭੁੱਲਣੇ ਚਾਹੀਦੇ? ਕਿੱਡੇ ਗੁਣ ਕੀਤੇ ਆ ਮਹਾਰਾਜ ਨੇ।
ਕਿੰਨਾ ਕੁਝ ਦਿੱਤਾ ਪਰਮਾਤਮਾ ਨੇ, ਪਰ ਸਾਡੇ ਲਾਲਚ ਵਿੱਚ ਬਸ ਹੋ ਕੇ ਸਾਨੂੰ ਉਹ ਦਿਸਦਾ ਨਹੀਂ। ਅਸੀਂ ਫੇਰ ਗੁਰੂ ਨੂੰ ਲਾਂਭਾ ਦਿੰਦੇ ਹਾਂ, ਲੈ ਤੂੰ ਤੇ ਐ ਨਹੀਂ ਕੀਤਾ ਮੇਰਾ, ਲੈ ਤੂੰ ਤਾਂ ਮੇਰਾ ਆਹ ਕੰਮ ਨਹੀਂ ਕੀਤਾ ਗੁਰੂ ਜੀ। ਪਰ ਜਿਹੜਾ ਕੀਤਾ ਉਹ ਯਾਦ ਹੀ ਨਹੀਂ ਵੀ ਤੂੰ ਮੈਨੂੰ ਤੰਦਰੁਸਤੀ ਦੇ ਰੱਖੀ ਹੈ, ਮੈਂ ਆਪਦੇ ਘਰ ਵਿੱਚ ਰਹਿਣਾ ਸੁੱਖ ਸ਼ਾਂਤੀ ਨਾਲ, ਮੈਨੂੰ ਸੁਬਾਹ ਸ਼ਾਮ ਪ੍ਰਸ਼ਾਦਾ ਮਿਲ ਰਿਹਾ ਹੈ। ਸਤਿਗੁਰੂ ਜੀ ਮੈਂ ਬੜਿਆਂ ਨਾਲੋਂ ਸੁਖੀ ਹਾਂ, ਬੜੇ ਮੇਰੇ ਨਾਲੋਂ ਦੁਖੀ ਨੇ। ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਵੀ ਉਹਦਾ ਸੇਵਕ ਬਣ ਕੇ ਉਹਦੀ ਸੇਵਾ, ਪਰਮੇਸ਼ਰ ਦੇ ਗੁਣਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਜਿਸ ਪਰਮੇਸ਼ਵਰ ਨੇ ਬੜੇ ਵੱਡੇ ਦੁੱਖ ਹੈ ਪਿਆਰੇ ਦੁਨੀਆ ਦੇ, ਜਿਨ੍ਹਾਂ ਕੋਲ ਲੱਤਾਂ ਬਾਹਾਂ ਅੱਖਾਂ ਸਰੀਰ ਵੀ ਪੂਰਾ ਤੰਦਰੁਸਤ ਨਹੀਂ ਹੈ, ਤੇ ਐਸੀਆਂ ਘਟਨਾਵਾਂ ਘਟ ਜਾਂਦੀਆਂ ਹਨ। ਪਰਮੇਸ਼ਵਰ ਅੱਗੇ ਹਮੇਸ਼ਾ ਅਰਦਾਸ ਕਰਿਆ ਕਰੋ ਕਿ ਮਾਲਕਾ ਤੰਦਰੁਸਤੀ ਬਖਸ਼ੀ। ਭਾਵ ਉਹਦੇ ਸੇਵਕ ਬਣ ਕੇ ਉਹਦੀ ਸੇਵਾ ਭਗਤੀ ਕਰਦਾ ਰਿਹਾ ਕਰ, ਜਿਹਨੇ ਤੇਰੀ ਹਰ ਮਨ ਦੀ ਹਰੇਕ ਕਾਮਨਾ ਪੂਰੀ ਕੀਤੀ ਹੈ। ਨਾਨਕ ਦਾਸ ਤਾਂ ਕੈ ਬਲਿਹਾਰੈ ਜਿਨ ਪੂਰਨ ਪੈਜ ਰਖਾਈ। ਐਸੇ ਮਾਲਕ ਤੋਂ ਸਦਕੇ ਜਾਣਾ ਚਾਹੀਦਾ ਜਿਹਨੇ ਵਿਘਨਾਂ ਦੇ ਮੁਕਾਬਲੇ ਹਰ ਵੇਲੇ ਪੂਰੇ ਤੌਰ ਤੇ ਤੇਰੀ ਪੱਤ ਰੱਖੀ, ਤੈਨੂੰ ਮਾਣ ਬਖਸ਼ਿਆ, ਬਹੁਤ ਕੁਛ ਬਖਸ਼ਿਆ, ਪੂਰਨ ਤੌਰ ਤੇ ਪੈਜ ਰੱਖੀ। ਪਰ ਮਨੁੱਖ ਹਨੇਰੇ ਵਿੱਚ ਮਸਤ ਰਹਿ ਜਾਂਦਾ, ਦਾਤਾਂ ਦੇਣ ਵਾਲੇ ਪ੍ਰਭੂ ਨਾਲ ਡੂੰਘੀ ਸਾਂਝ ਨਹੀਂ ਪਾਉਂਦਾ। ਮਹਾਰਾਜ ਕਹਿੰਦੇ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮਾਇਆ ਮੋਹ ਮਗਨ ਅੰਧਿਆਰੈ, ਦੇਵਨਹਾਰ ਨਾ ਜਾਣੈ। ਕਿ ਅਸੀਂ ਮਾਇਆ ਦੇ ਹਨੇਰੇ ਵਿੱਚ ਫਸ ਕੇ ਨਾ ਮਸਤ ਹੋ ਕੇ ਦਾਤਾਂ ਦੇਣ ਵਾਲੇ ਮਾਲਕ ਨਾਲ ਡੂੰਘੀ ਸਾਂਝ ਹੀ ਨਹੀਂ ਪਾ ਸਕਦੇ। ਆਖੋ ਸਤਨਾਮ। ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੈ। ਜਿਹਨੇ ਸਰੀਰ ਜਿੰਦ ਬਣਾ ਕੇ ਜੀਵ ਨੂੰ ਪੈਦਾ ਕੀਤਾ ਹੋਇਆ, ਉਹਨੂੰ ਭੁਲਾ ਕੇ ਆਪਣੀ ਤਾਂ ਆਪਣੀ ਤਾਕਤ ਨੂੰ ਹੀ ਵੱਡੀ ਸਮਝੀ ਜਾਂਦਾ ਹੈ। ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੈ। ਫਿਰ ਵੀ ਆਪਣੀ ਤਾਕਤ ਤੇ ਮਾਣ ਕਰੀ ਜਾਂਦਾ ਵੀ ਮੈਂ ਪਤਾ ਨਹੀਂ ਕੀ ਕਰ ਰਿਹਾ, ਮੈਂ ਆਪਾਂ ਕੁਝ ਵੀ ਨਹੀਂ ਕਰ ਸਕਦੇ। ਜਿੱਥੇ ਮੈਂ ਆ ਉੱਥੇ ਪਰਮਾਤਮਾ ਦਾ ਨਾਮ ਹੈ ਹੀ ਨਹੀਂ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਬਸੈ ਇੱਕ ਠਾਏ।
ਤੇ ਮਹਾਰਾਜ ਕਹਿੰਦੇ ਮੈਂ ਮੈਂ ਵਿੱਚੋਂ ਆਪਣੀ ਨੂੰ ਖੋ ਦੇ, ਜੀਉ ਪਿੰਡ ਸਾਜਿਨ ਰਚਿਆ, ਬਲ ਆਪਣੋ ਕਰ ਮਾਨੈ, ਮਨ ਮੂੜੇ ਐ ਮੂਰਖ ਮਨ, ਮਨ ਮੂੜੇ ਐ ਮੂਰਖ ਮਨਾ, ਦੇਖ ਰਹੋ ਪ੍ਰਭ ਸੁਆਮੀ, ਉਹ ਪ੍ਰਮਾਤਮਾ ਤੇਰੀਆਂ ਸਾਰੀਆਂ ਗੱਲਾਂ ਨੂੰ ਵੇਖ ਰਿਹਾ ਹੈ। ਆਖੋ ਸਤਨਾਮ। ਮਨ ਮੂੜੇ ਦੇਖ ਰਹੋ ਪ੍ਰਭ ਸੁਆਮੀ, ਉਹ ਤੇਰੀਆਂ ਸਾਰੀਆਂ ਘਾਟਾਂ ਵਾਧਾਂ ਨੂੰ ਵੇਖ ਰਿਹਾ ਹੈ। ਜੋ ਕਿਛ ਕਰੇ ਸੋਈ ਸੋਈ ਜਾਣੈ, ਰਹਿ ਨਾ ਕਛੂਐ ਛਾਨੀ। ਜੋ ਕੁਝ ਤੂੰ ਕਰਦਾ ਹੈ ਮਾਲਕ ਉਹੀ ਉਹੀ ਜਾਣ ਲੈਂਦਾ ਹੈ, ਤੇ ਤੈਥੋਂ ਕੋਈ ਵੀ ਗੱਲ ਲੁਕੀ ਨਹੀਂ ਰਹਿ ਸਕਦੀ ਪਰਮੇਸ਼ਵਰ ਤੋਂ। ਆਖੋ ਸਤਨਾਮ। ਤੂੰ ਲੁਕੋ ਨਹੀਂ ਸਕਦਾ ਕੋਈ ਵੀ ਗੱਲ ਪਰਮਾਤਮਾ ਤੋਂ। ਜੋ ਕਿਛ ਕਰੇ ਸੋਈ ਸੋਈ ਜਾਣੈ, ਰਹਿ ਨਾ ਕਛੂਐ ਛਾਨੀ। ਜੇਵਾ ਸਵਾਦ ਲੋਭ ਮਦ ਮਾਤੋ, ਉਪਜੇ ਅਨਕ ਵਿਕਾਰਾ। ਆਪਾਂ ਕਹਿੰਦੇ ਆ ਵੀ ਜਦੋਂ ਮੈਂ ਸੇਵਾ ਕਰਦਾ, ਜਦੋਂ ਮੈਂ ਭਾਂਡੇ ਮਾਂਜਦਾ, ਉਦੋਂ ਰੱਬ ਮੈਨੂੰ ਦੇਖਦਾ, ਜਦੋਂ ਮੈਂ ਨਿੰਦਿਆ ਕਰਦਾ ਜਾਂ ਮੈਂ ਕੋਈ ਇਹੋ ਜਿਹੇ ਕਰਮ ਕਰਦਾ, ਉਦੋਂ ਰੱਬ ਲੁਕ ਜਾਂਦਾ। ਆਖੋ ਸਤਨਾਮ। ਉਦੋਂ ਵੀ ਵੇਖ ਰਿਹਾ ਹੁੰਦਾ ਹੈ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਪਰਮੇਸ਼ਰ ਤੋਂ ਨਹੀਂ ਨਾ ਛਪਾਇਆ ਜਾ ਸਕਦਾ। ਜੀਵ ਦੇ ਸਵਾਦਾਂ ਵਿੱਚ, ਲੋਭ ਦੇ ਨਸ਼ੇ ਵਿੱਚ ਮਸਤ ਰਹਿੰਦੇ ਆਪਾਂ, ਜਿਸ ਕਰਕੇ ਇਹਦੇ ਅੰਦਰ ਅਨੇਕਾਂ ਵਿਕਾਰ ਪੈਦਾ ਹੋ ਜਾਂਦੇ ਆ। ਜੇਵਾ ਸਵਾਦ ਲੋਭ ਮਦ ਮਾਤੋ, ਮਦ ਭਾਵ ਨਸ਼ੇ ਵਿੱਚ ਮਾਤੋ ਮਸਤ ਹੋ ਜਾਂਦਾ ਹੈ, ਉਪਜੇ ਕੀ ਪੈਦਾ ਹੋ ਜਾਂਦੇ ਆ। ਜੇਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਵਿਕਾਰਾ। ਮਨੁੱਖ ਜੀਵ ਦੇ ਸਵਾਦਾਂ ਵਿੱਚ, ਲੋਭ ਦੇ ਨਸ਼ੇ ਵਿੱਚ ਮਸਤ ਰਹਿੰਦਾ, ਜਿਸ ਕਰਕੇ ਇਹਦੇ ਅੰਦਰ ਅਨੇਕਾਂ ਵਿਕਾਰ ਪੈਦਾ ਹੋ ਜਾਂਦੇ ਆ। ਬਹੁਤ ਜੋਨ ਭਰਮਤ ਦੁੱਖ ਪਾਇਆ। ਉਦੋਂ ਬਾਅਦ ਫਿਰ ਇਹ ਚੱਕਰ ਪੈਂਦਾ। ਹਉਮੈ ਬੰਧਨ ਕੇ ਭਾਰਾ, ਮਨੁੱਖ ਹਉਮੈ ਦੀਆਂ ਜੰਜੀਰਾਂ ਦੇ ਭਾਰ ਹੇਠ ਦਬ ਜਾਂਦਾ ਹੈ, ਬਹੁਤ ਜੂਨਾਂ ਵਿੱਚ ਭਟਕਦਾ ਫਿਰਦਾ ਹੈ, ਫਿਰ ਦੁੱਖ ਸਵਾਰਦਾ ਰਹਿੰਦਾ ਹੈ। ਫਿਰ ਅੱਗੇ ਹੋਰ ਗੱਲ ਖੋਲ ਦਿੱਤੀ ਮਹਾਰਾਜ ਨੇ, ਕਹਿੰਦੇ ਦੇ ਕਵਾੜ ਅਨਕ ਪੜਦੇ ਪੈ ਪਰਦਾ ਰਾ ਸੰਗ ਫਾਕੈ। ਭਾਵ ਤੂੰ ਮਾਇਆ ਦੇ ਹਨੇਰੇ ਵਿੱਚ ਮਨੁੱਖ ਦਰਵਾਜ਼ੇ ਬੰਦ ਕਰਕੇ ਅਨੇਕਾਂ ਪਰਦਿਆਂ ਦੇ ਪਿੱਛੇ ਪਰਾਇਆ ਤਨ ਤੇ ਪਰਾਇਆ ਧਨ ਚੋਰੀ ਕਰਦਾ, ਉਹ ਵੀ ਰੱਬ ਵੇਖਦਾ। ਆਖੋ ਸਤਨਾਮ।
ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਕਹਿੰਦੇ ਫੇਰ ਤੂੰ ਕਿੱਥੋਂ ਲੁਕੋਏਂਗਾ? ਧਰਮ ਰਾਏ ਦੇ ਦੂਤ ਚਿੱਤਰ ਗੁਪਤ ਤੇ ਤੇਰੀਆਂ ਸਭ ਇਹ ਕਰਤੂਤਾਂ ਦਾ ਹਿਸਾਬ ਮੰਗਣਗੇ, ਤਦੋਂ ਇਹ ਫਿਰ ਕੋਈ ਵੀ ਪਰਦਾ ਨਹੀਂ ਪੈ ਸਕੇਗਾ। ਆਖੋ ਸਤਨਾਮ। ਦੀਨ ਦਿਆਲ ਪੂਰਨ ਦੁਖ ਭੰਜਨ ਭੰਜਨ ਤੁਮ ਬਿਨ ਓਟ ਨਾ ਕਾਈ। ਮਹਾਰਾਜ ਕਹਿੰਦੇ ਦੀਨਾਂ ਉੱਤੇ ਦਇਆ ਕਰਨ ਵਾਲੇ, ਸਰਬ ਵਿਆਪਕ ਦੁੱਖਾਂ ਦੇ ਨਾਸ਼ ਕਰਨ ਵਾਲੇ, ਤੈਥੋਂ ਬਿਨਾਂ ਹੋਰ ਕੋਈ ਆਸਰਾ ਨਹੀਂ, ਤੁਸੀਂ ਕਿਰਪਾ ਕਰੋ। ਹੁਣ ਇੱਥੇ ਆ ਕੇ ਫਿਰ ਆਪ ਹੀ ਹੱਥ ਜੁੜ ਜਾਂਦੇ ਆ, ਮਾਲਕਾ ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਕਿੰਨਾ ਇੰਨਾ ਤਾਂ ਸਾਡੇ ਦੁਨਿਆਵੀ ਮਾਂ ਪਿਓ ਵੀ ਨਹੀਂ ਸਮਝਾ ਸਕਦੇ। ਜਿੰਨਾ ਗੱਲਾਂ 'ਚ ਦੁਨੀਆ ਡੁੱਬਦੀ ਹੈ, ਉਹਨਾਂ ਗੱਲਾਂ ਤੋਂ ਗੁਰੂ ਸਾਹਿਬ ਜੀ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੜੇ ਪਿਆਰ ਨਾਲ ਸਮਝਾਇਆ। ਆਖੋ ਸਤਨਾਮ। ਮੈਂ ਤੇਰੀ ਸ਼ਰਨ ਆਇਆ, ਸੰਸਾਰ ਸਮੁੰਦਰ ਵਿੱਚ ਡੁੱਬਦੇ ਨੂੰ ਮੈਨੂੰ ਸਤਿਗੁਰੂ ਜੀ ਬਾਂਹ ਫੜ ਕੇ ਕੱਢ ਲੈ। ਫਿਰ ਮਹਾਰਾਜ ਕਿਰਪਾ ਕਰਦੇ ਆ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਇਦਾਂ ਫਿਰ ਬਖਸ਼ਿਸ਼ ਕਰਦੇ ਆ ਪ੍ਰਮਾਤਮਾ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।